ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਪਰ ਇਹ ਪਿੰਡ ਆਉਂਦਾ ਹੈ। ਇਹਦੇ ਨੇੜੇ ਨਿਹਾਲ ਸਿੰਘ ਵਾਲਾ ਵੀ ਹੈ। ਮੇਨ ਰੋਡ ਤੇ ਆਈਏ ਤਾਂ ਬਲਾਸਪੁਰ ਪਿੰਡ ਨਾਲ ਹੈ, ਨਿਹਾਲ ਸਿੰਘ ਵਾਲੇ ਪਾਸੇ ਤੋਂ ਆਈਏ ਤਾਂ ਭਾਗੀ ਕੇ ਪਿੰਡ ਇਹਦੇ ਨੇੜੇ ਹੈ। ਬਲਵਿੰਦਰ ਸਿੰਘ ਬਾਈ ਦਾ ਨਾਮ ਆ ਦੋਸਤੋ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਤੇ ਇਹ ਵੀਰ ਵਪਾਰ ਦਾ ਕੰਮ ਕਰਦਾ ਹੈ। ਅੱਜ ਦੋ ਚੰਗੇ ਦੁੱਧ ਵਾਲੀਆਂ ਭਾਰੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਅਸੀਂ ਠੰਡ ਨੂੰ ਧਿਆਨ 'ਚ ਰੱਖ ਕੇ ਇਹਨਾਂ ਨੂੰ ਨਵਾਇਆ ਨਹੀਂ, ਸਿਰਫ ਹਵਾਨਿਆਂ ਦੇ ਉੱਤੇ ਥੋੜਾ ਥੋੜਾ ਪਾਣੀ ਮਾਰਤਾ ਸੀ। ਮੇਨ ਚੀਜ਼ ਦੁੱਧ ਵਾਲੇ ਪੱਖ ਤੋਂ ਥਣ ਤੇ ਹਵਾਨਾ ਹੁੰਦਾ ਤੇ ਉਹ ਤੁਹਾਨੂੰ ਸਹੀ ਕਲੀਅਰ ਦਿਸ ਜਾਊਗਾ। ਬਾਕੀ ਲਿਬੜੀਆਂ ਮੱਝਾਂ ਦੀ ਵੀਡੀਓ ਬਣੂਗੀ, ਸੋ ਲਾਸਟ ਤੱਕ ਵੀਡੀਓ ਦੇਖਿਓ। ਜਿਹੜੀ ਮੱਝ ਤੁਹਾਨੂੰ ਜੱਚ ਗਈ ਉਹਦੀ ਤਸੱਲੀ ਕਰਨਾ ਹੱਕ ਹੈ, ਉਹ ਜ਼ਰੂਰ ਕਰਿਆ ਕਰੋ। ਪਹਿਲੇ ਨੰਬਰ ਤੇ ਜਿਹੜੀ ਮੱਝ ਦਿਖਾਵਾਂਗੇ, ਇਹਦੇ ਨਾਲ ਬੱਚਾ ਕੱਟੀ ਹੈ ਤੇ ਬਿਲਕੁਲ ਤਾਜੀ ਸੂਈ ਹੋਈ ਮੱਝ ਹੈ। ਦੂਜੀ ਮੱਝ ਜਿਹੜੀ ਉਹ ਗੱਭਣ ਖੜੀ ਹੈ। ਹਾਲਾਂਕਿ ਘਰ ਦੇ ਵਿੱਚ ਹੋਰ ਵੀ ਪਸ਼ੂ ਵਿਕਰੀ ਵਾਲੇ ਹੈਗੇ ਆ, ਮੌਜੂਦ ਹੈ, ਪਰ ਅਸੀਂ ਦੋ ਨਗ ਹੀ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਆਓ ਜਾਣਕਾਰੀ ਬਾਈ ਤੋਂ ਲਈਏ ਪਹਿਲਾਂ ਸੂਈ ਸਵਾਈ ਮੱਝ ਬਾਰੇ, ਫਿਰ ਗੱਭਣ ਬਾਰੇ ਗੱਲ ਕਰਾਂਗੇ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਲਵਿੰਦਰ, ਦੋ ਮੱਝਾਂ ਅੱਜ ਦਿਖਾ ਰਹੇ ਹਾਂ ਆਪਾਂ।
ਹਾਂ ਬਾਈ, ਅੱਜ ਦੋ ਹੀ ਆ। ਮੈਂਹ ਸਵੇਰੇ ਸੂਈ ਆ ਬਾਈ 4 ਵਜੇ।
ਠੀਕ ਹੈ।
ਆ ਗੱਭਣ ਆ, ਇਹਦੇ 5-4 ਦਿਨ ਬਾਕੀ ਆ ਜੀ।
ਜਿਹੜੀ ਸਵੇਰੇ ਸੂਈ ਹੈ, ਇਹਨੇ ਕੱਟੀ ਨੂੰ ਜਨਮ ਦਿੱਤਾ?
ਇਹਨੇ ਕੱਟੀ ਨੂੰ ਬਾਈ 60 88 64 ਕੋਈ ਬੁੱਲ ਆ, ਉਹਦੀ ਕੱਟੀ ਆ ਜੀ, ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਠੀਕ ਹੈ, ਠੀਕ ਹੈ, ਓਕੇ। ਅੱਛਾ ਬਲਵਿੰਦਰ, ਕੀ ਰੇਟ ਰਹੂਗਾ ਇਹ ਮੱਝ ਦਾ?
ਰੇਟ ਬਾਈ ਇਹ 1,55,000 ਦੀ ਮੈਂਹ ਦੇਵਾਂਗੇ ਬਾਈ ਜੀ।
ਤੋਰ ਗਏ ਨੂੰ।
ਤੀਜਾ ਸੂਆ ਸੂਈ ਆ, ਖਰਾ ਦੁੱਧ ਨੇ ਦੂਜੇ ਸੂਏ ਚ 19 ਕਿਲੋ ਦੁੱਧ ਬਾਈ ਕੰਡੇ ਵਾਲਾ ਦਿੱਤਾ।
ਠੀਕ ਹੈ, ਖੋਲੀ। ਸੋ ਦੋਸਤੋ, ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ, ਬਾਈ ਨੇ ਦੱਸਤਾ, ਪਰ ਤੁਸੀਂ ਦੇਖ ਲਿਓ ਵੀ ਤੁਸੀਂ ਇੰਨਾ ਦੁੱਧ ਚੋ ਸਕਦੇ ਹੋ। ਢਾਂਚਾ ਦੱਸਦਾ ਵੀ ਇਹ ਚੰਗੇ ਦੁੱਧ ਵਾਲੀ ਮੱਝ ਹੈ। ਦੁੱਧ ਹਮੇਸ਼ਾ ਸੇਵਾ ਦਾ ਹੁੰਦਾ ਹੈ, ਜਿਹੜਾ ਵੀਰ ਖਰੀਦਦਾ ਧਿਆਨ 'ਚ ਰੱਖ ਕੇ ਖਰੀਦਿਓ। ਸਿੰਗ ਕਈ ਵਾਰਾਂ ਪਸ਼ੂ ਨੂੰ ਆਦਤ ਹੁੰਦੀ ਹੈ, ਘਸਾ ਲੈਂਦਾ ਤੇ ਜਾਂ ਕਈ ਵਾਰਾਂ ਨਰਮ ਹੋ ਜਾਂਦੇ ਆ ਤੇ ਉੱਤੋਂ ਟੁੱਟੇ ਭੁਰੇ ਹੋਏ ਸਿੰਗ ਹੈ। ਪਰ ਜੇ ਢਾਂਚਾ ਦੇਖਦੇ ਆ ਤਾਂ ਲੰਬਾਈ ਬਹੁਤ ਹੈ। ਪੁੜਿਆਂ ਦੀ ਜੇ ਗੱਲ ਕਰੀਏ ਤਾਂ ਬਿਲਕੁਲ ਪੱਧਰ ਇੱਕੋ ਜਿਹੇ, ਅਗਲੇ ਨਾਲ ਪਿਛਲਾ ਪੁੜਾ ਬਰਾਬਰ ਦਾ ਹੈ। ਥਣ ਹਵਾਨੇ ਤੋਂ ਇਹ ਮੱਝ ਚੰਗੀ ਦਿਸਦੀ ਹੈ। ਬਾਕੀ ਨਿਰਖ ਪਰਖ ਤੁਸੀਂ ਕਰ ਲਿਓ। ਮੈਂ ਦੁਬਾਰਾ ਫੇਰ ਇਹਦਾ ਗੇੜਾ ਕਢਾਊਂ। ਬਲਵਿੰਦਰ, ਇੱਕ ਗੇੜਾ ਹੋਰ ਮੋੜੀ ਬਈ ਇਹਨੂੰ। ਕੱਟੀ ਨੂੰ ਜਨਮ ਦਿੱਤਾ ਹੈ, ਅੱਜ ਸੁਬਾਹ ਹੀ ਸੂਈ ਹੈ। 1.55 ਰੇਟ ਹੈ, ਪਰ ਇਹ ਗੱਲ ਕਲੀਅਰ ਆ ਵੀ ਬਹੁਤ ਵਜਨ ਵਾਲੀ ਮੱਝ ਤੁਹਾਨੂੰ ਮੈਂ ਦਿਖਾ ਰਿਹਾ। ਤਿਆਰੀ ਫੁੱਲ ਹੈ, ਇਹ ਨਹੀਂ ਵੀ ਕੱਲਾ ਵਜਨ ਹੋਊਗਾ ਜਾਂ ਇਹ ਮੋਟੀ ਮੱਝ ਹੋਊਗੀ ਤੇ ਥੱਲੋਂ ਹਵਾਨਾ ਘੱਟ ਹੋਊਗਾ। ਸੋ ਜਿਹਨੂੰ ਜੱਚਦੀ ਹੈ, ਮੈਂ ਦੋਨਾਂ ਸਾਈਡ ਤੇ ਹੋ ਜਾਂਦਾ ਹੁੰਦਾ ਇਸ ਕਰਕੇ ਵੀ ਕਲੀਅਰ ਹਵਾਨਾ ਦਿਸ ਜੇ, ਫਿਰ ਵੀ ਆ ਕੇ ਪਸ਼ੂ ਦੇਖ ਲਿਆ ਕਰੋ ਜਿਹੜਾ ਵੀਰ ਰਕਮ ਇਨਵੈਸਟ ਕਰਦਾ।
ਥੋੜੇ ਬਹੁਤ ਵਾਲ ਹੀ ਪੂਛ ਦੇ ਵਿੱਚ ਵਾਈਟ ਹੋਣਗੇ ਇਹਦੇ, ਬਾਕੀ ਸਟਰਕਚਰ ਹੁਣ ਫੇਰ ਦੇਖੋ, ਅਗਾੜੀ ਦੇਖ ਸਕਦੇ ਹੋ ਤੁਸੀਂ। ਕੱਟੀ ਨਰੋਈ ਹੈ ਦੋਸਤੋ, ਜਿੱਦਾਂ ਦੀ ਮੱਝ ਆ ਉਦਾਂ ਦੀ ਇਹਨੇ ਕੱਟੀ ਨੂੰ ਜਨਮ ਦਿੱਤਾ। ਬਲਵਿੰਦਰ, ਇਹਦੀ ਕੱਟੀ ਠਾਈ ਦੇ ਬਈ ਮਾੜੀ। ਸੋ ਇਹ ਸੁਬਾਹ ਹੀ ਸੂਈ ਆ ਦੋਸਤੋ, ਪੁੜੇ ਹਜੇ ਨਿਵੇਂ ਦਿਸਦੇ ਹੋਣਗੇ ਤੁਹਾਨੂੰ, ਕੱਟੀ ਇਹਦੇ ਵਾਂਗੂ ਹੀ ਹੈ। ਸੋ ਦੋ ਨਗ ਜਾਣਗੇ। ਅੱਜ ਦੇ ਟਾਈਮ 'ਚ ਵੈਲਿਊ ਫੁੱਲ ਹੈ ਕੱਟੀਆਂ ਦੀ, ਜੇ ਚੰਗੀਆਂ ਸਾਂਭਦੇ ਹੋ ਦੋਸਤੋ 1.5 2 ਸਾਲ ਦੀ।
ਦੁੱਧ ਤਾਂ ਜੇ ਕੋਈ ਸੰਭਾਲ ਵਾਲਾ ਬੰਦਾ ਹੋਇਆ ਜੀ ਤਾਂ 20 ਕਿਲੋ ਵੀ ਖਰਾ ਦੇ ਦੂ ਬਾਈ।
ਠੀਕ ਹੈ, ਸੋ ਫੜੀ ਇਹਦਾ ਪੂਛ ਫੜੀ ਬਲਵਿੰਦਰ ਦੀ ਮਾੜੀ ਬਈ। ਸੋ ਦੋਸਤੋ, ਦੁੱਧ ਸੇਵਾ ਵਾਲਾ ਵੀਰ ਵਾਕਈ ਵੱਧ ਵੀ ਚੋ ਸਕਦਾ ਹੁੰਦਾ, ਪਰ ਮੈਂ ਇਹ ਗੱਲ ਇਸ ਕਰਕੇ ਕਹਿ ਦਿੰਦਾ ਹੁੰਦਾ ਵੀ ਕਈ ਵਾਰ ਸੰਭਾਲ ਘੱਟ ਹੋ ਜੇ, ਪਸ਼ੂ ਓਪਰਾ ਮੰਨ ਜੇ, ਉਵੇਂ ਦੁੱਧ ਤੇ ਨਾ ਆਵੇ, ਫਿਰ ਲਾਂਭਾ ਬਣਦਾ। ਸੋ ਦੇਖੋ ਇਹਦਾ ਢਾਂਚਾ, ਇਹ ਅੱਜ ਸਵੇਰ ਸੂਈ, ਫੁੱਲ ਲੰਬੀ ਸੋਹਣੀ ਹਾਈਟ ਹੈ, ਚੰਗੀ ਮੱਝ।
ਬਾਕੀ ਧਾਰਾਂ ਦਿਖਾ ਦਿਆਂਗੇ ਬਾਈ ਇਹਦੀਆਂ ਵੀਡੀਓ 'ਚ।
ਓਕੇ ਬਲਵਿੰਦਰ, ਜਿਹੜੀ ਗੱਭਣ ਮੱਝ ਹੈ ਇਹਦਾ ਸੂਆ ਕਿੰਨਵਾਂ?
ਇਹ ਵੀ ਬਾਈ ਤੀਜਾ ਸੂਆ ਸੂਣਾ ਜਗਜੀਤ ਇਹਨੇ ਵੀ ਓਰੀਜਨਲ।
ਠੀਕ ਹੈ,
ਦੁੱਧ ਇਹ ਵੀ ਝੋਟੀ 20 ਕਿਲੋ ਤੋਂ ਬਾਹਰ ਹੀ ਪਾਉਂਦੀ ਆ। ਇਹਦੇ 5-7 ਦਿਨ ਬਾਕੀ ਆ, ਹਜੇ ਹਫਤਾ ਨਹੀਂ ਸੂੰਦੀ ਬਾਈ ਇਹ, 5-4 ਦਿਨ ਤਾਂ ਖੁੱਲੇ ਹੀ ਕੱਢ ਜੂਗੀ।
ਠੀਕ। ਇਹਦੀ ਕੀਮਤ ਕੀ ਰੱਖਦੇ ਹੋ ਬਲਵਿੰਦਰ?
ਇਹ ਬਾਈ 1,75,000 ਦੀ ਦੇਵਾਂਗੇ।
ਖੋਲ ਲੈ ਦੋਸਤੋ, 1,75,000 ਦੀ ਇਹ 2 ਨੰਬਰ ਤੇ ਜਿਹੜੀ ਮੱਝ ਤੁਹਾਨੂੰ ਦਿਖਾਈ ਹੈ, ਇਹ ਬਾਈ ਕਹਿੰਦਾ ਦੇਵਾਂਗੇ। ਫੁੱਲ ਵੱਡਾ ਢਾਂਚਾ ਹੈ, ਬਹੁਤ ਚੌੜਾਈ ਹੈ ਮੱਝ ਦੀ, ਸਿੰਗ ਦੇ ਕੁੰਡੇ ਹੈ। ਇਹਨੂੰ ਵੀ ਨਵਾਇਆ ਨਹੀਂ ਅਸੀਂ ਠੰਡ ਕਰਕੇ। ਹਵਾਨਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ, ਪਿਛਾਂਹ ਹਵਾਨਾ ਦੇਖੋ, ਥਣ ਦਾ ਸਾਈਜ਼ ਕਈ ਵਾਰਾਂ ਪਸ਼ੂ ਜਦੋਂ ਗੱਭਣ ਹੁੰਦਾ ਤਾਂ ਥੋੜਾ ਬਹੁਤਾ ਥਣ ਭਲੂਣ 'ਚ ਵੀ ਹੋ ਜਾਂਦਾ। ਸੋ ਬਾਕੀ ਜੋ ਹੈ ਉਹ ਕਲੀਅਰ ਵੀਡੀਓ 'ਚੋਂ।
ਸੂ ਕੇ ਥਣ ਬਾਈ ਬਹੁਤ ਸੋਹਣੇ ਕਰ ਜਾਂਦੀ ਆ ਭਲੂਣ ਭਲਾਣ ਲਾ ਕੇ।
ਠੀਕ ਹੈ, ਸੋ ਹੁਣ ਹਵਾਨਾ ਤੁਸੀਂ ਦੇਖ ਲਓ। ਬਲਵਿੰਦਰ, ਇੱਕ ਗੇੜਾ ਹੋਰ ਕਢਾ ਦੇ ਬਈ। ਫੁੱਲ ਵਜਨ ਵਾਲੀ, ਫੁੱਲ ਬਾਡੀ weight ਵਾਲੀ ਇਹ ਮੱਝ ਹੈ। ਦੁੱਧ ਦਾ ਰਿਕਾਰਡ ਇਹਦਾ ਵੀ ਬਾਈ ਸੋਹਣਾ ਦੱਸਦਾ, ਪਰ ਗੱਲ ਉਸੇ ਗੱਲ ਤੇ ਆ ਕੇ ਖੜਦੀ ਹੈ ਵੀ ਮੱਝ ਚੰਗੀ ਸਾਂਭੋਗੇ ਜਾਂ ਮੱਝ ਆ ਜਾਂ ਗਾਂ, ਤਾਂ ਸੇਵਾ ਨਾਲ ਦੁੱਧ ਪਸ਼ੂ ਵੱਧ ਵੀ ਦੇ ਦਿੰਦਾ। ਜਿੰਨਾ ਜ਼ਿਆਦਾ ਦੁੱਧ ਦਿੰਦਾ ਉਨੀ ਉਹਦੀ ਖੁਰਾਕ ਵੀ ਵੱਧ ਦੀ ਲੋੜ ਪੈਂਦੀ ਹੈ, ਤੇ ਖੁਰਾਕ ਜਿਹੜਾ ਵੀਰ ਚੰਗੀ ਪਾਉਂਦਾ ਉਹ ਚੰਗਾ ਹੀ ਚੁੰਦਾ। ਤੇ ਬਾਕੀ ਦੇਖ ਲਿਓ ਆ ਕੇ, ਹਜੇ ਹਫਤਾ ਬਾਈ ਮੰਨਦਾ ਵੀ ਇਹ ਲੈ ਜੂਗੀ। ਹਵਾਨਾ ਉਤੋਂ ਢਿੱਲਾ ਦਿਸਦਾ।
4-5 ਦਿਨ ਤਾਂ ਦਿਨ ਪੂਰੇ ਹੋਣ ਚ ਹੀ ਬਾਕੀ ਆ ਬਾਈ।
ਠੀਕ ਹੈ, ਸੋ ਬਾਕੀ ਪਾਸ ਕਰ ਲਿਓ ਆ ਕੇ ਜਿਹੜਾ ਵੀਰ ਖਰੀਦਣਾ ਚਾਹੂਗਾ। ਚੌੜਾਈ ਦੋ ਮੱਝਾਂ ਜਿੰਨੀ ਆ ਦੋਸਤੋ ਇਸ ਮੱਝ ਦੀ ਵੀ। ਦੂਜੀ ਮੱਝ ਵੀ ਬਹੁਤ ਸੋਹਣੀ ਆ, ਉਹ ਖੈਰ ਸੂਈ ਸਵਾਈ ਹੈ, ਆਪਣੀ ਆਪਣੀ ਸਮਝ ਹੈ। ਬਾਈ ਮਾਰਨੀਆਂ ਧਾਰਾਂ ਇਹਦੀਆਂ।
ਹਾਂ ਬਾਈ ਮਾਰ ਦੇ।
ਸੋ ਦੋਸਤੋ ਧਾਰਾਂ ਮੱਝ ਦੀਆਂ ਆਪਾਂ ਦੇਖ ਲਾਂਗੇ।
ਆਉਣਾ ਨਹੀਂ ਪੁੱਤ।
ਸੋ ਤਾਜੀ ਸੂਈ ਹੈ, ਬੱਚਾ ਜਿਹੜਾ ਉਹ ਬਲਵਿੰਦਰ ਇਹਨੂੰ ਪਿਆਇਆ ਸੀ ਬੱਚੇ
ਹਾਂ ਬਾਈ ਇਹਨੂੰ ਪਿਆ
ਨੂੰ ਦੁੱਧ ਪਿਆਇਆ ਹੋਇਆ ਦੋਸਤੋ।
ਤਾਂ ਮੈਂ ਇਹਨੂੰ ਵੀ ਸੁਬਾਹ ਚੋ ਕੇ ਪਿਆਤਾ ਸੀ।
ਅੱਛਾ, ਸੋ ਸੁਬਾਹ ਕੁਛ ਚੋ ਕੇ ਮੱਝ ਨੂੰ ਬਾਈ ਕਹਿੰਦਾ ਪਿਆਇਆ ਵਾ।
ਹਾਂ,
ਮਾੜਾ ਪੈਰ ਪਟਾ ਹੀ ਲੈਂਦਾ ਇਹਦਾ ਬਲਵਿੰਦਰ ਇਧਰਲੇ ਪਾਸਿਓਂ। ਹਾਂ ਸਹੀ ਹੈ, ਬਸ ਹੁਣ ਹੱਥ ਤੋਂ ਚੰਗੀ ਅਗਾੜੀ ਰਹੂਗੀ ਦੋਸਤੋ ਇਹਦੀ ਥਣ ਵੈਸੇ। ਬਾਕੀ ਧਾਰ ਜਿਹੜੀ ਉਹ
ਥਣਾਂ ਦੀ ਤਾਂ ਸੂਰਿਆ ਸਾਰਿਆਂ 'ਚ ਹੀ ਬਿੱਥੀ ਬਹੁਤ ਆ ਬਾਈ।
ਹਵਾਨੇ ਤੇ ਨਾੜਾਂ ਵੀ ਚੰਗੀਆਂ, ਅੱਗੋਂ ਪਿੱਛੋਂ ਹਵਾਨਾ ਚੰਗਾ ਦਿਸਦਾ।
ਲੈ ਵੀ ਦੋਸਤੋ, ਧਾਰਾਂ ਦੇਖ ਲਓ ਜੀ ਪਹਿਲਾਂ ਅਗਲੇ ਥਣਾਂ 'ਚ। ਪੋਲੀ ਧਾਰ ਹੈ, ਸਾਫ ਸੁਥਰੀ ਹੈ। ਮਿੱਠੀ ਥਣਾਂ 'ਚ ਕਿੰਨੀ ਕੁ ਉਹਦਾ ਅੰਦਾਜ਼ਾ ਲਾਓ। ਬਲਵਿੰਦਰ, ਪਿਛਲੇ ਥਣਾਂ 'ਚੋਂ ਮਾਰੀ ਧਾਰਾਂ ਦੇ। ਪਿਛਲੇ ਥਣਾਂ 'ਚੋਂ ਵੀ ਧਾਰਾਂ ਬਹੁਤ ਸੋਹਣੀਆਂ ਹੁੰਦੀਆਂ। ਸੋ ਇੱਕ ਚੰਗੇ ਥਣ ਹਵਾਨੇ ਦੀ ਮੱਝ ਇਹ ਫੋਰ ਸੇਲ ਹੈ ਤੇ ਨਾਲ ਇਹਦੇ ਗੱਭਣ ਖੜੀ ਹੈ। ਸੋ ਨਗ ਟੋਟਲ 2 ਸੀ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦੋ, ਆ ਕੇ ਦੇਖਣਾ ਹੱਕ ਹੈ। ਧੰਨਵਾਦ।